ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ can Tv Punjabi ਤੇ ਮੈਂ ਨਰਿੰਦਰ ਸਿੰਘ ਕਲੇਰ ਦੇਸ਼ ਵਿਦੇਸ਼ ਦੀਆਂ ਅਪਡੇਟਸ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ-ਖਾਸ ਸੁਰਖੀਆਂ ਤੇ। ਦਿੱਲੀ ਦੇ ਸੀਐੱਮ ਬਣੇ ਰੇਖਾ ਗੁਪਤਾ, ਇੱਕ ਨਵੇਂ ਜੋਸ਼ ਤੇ ਆਈ ਭਾਜਪਾ। ਪ੍ਰਵੇਸ਼ ਵਰਮਾ ਸਮੇਤ 6 ਬਣੇ ਦਿੱਲੀ ਦੇ ਨਵੇਂ ਮੰਤਰੀ, ਝੁੱਗੀਆਂ ਝੌਂਪੜੀਆਂ ਵਾਲਿਆਂ ਨੂੰ ਵੀ ਦਿੱਤਾ ਗਿਆ ਇਨਵੀਟੇਸ਼ਨ। ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ ਮੈਂਟਲ ਹੈਲਥ ਪਾਲਿਸੀ। ਡਿਪੋਰਟ ਹੋਏ ਨੌਜਵਾਨਾਂ ਨੂੰ ਡਿਪਰੈਸ਼ਨ ਤੋਂ ਬਚਾਉਣ ਲਈ ਪੰਜਾਬ ਸਰਕਾਰ ਕਰੇਗੀ ਯਤਨ। ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪੈ ਸਕਦੀ ਹੈ ਹੋਰ ਜ਼ਿਆਦਾ ਬਾਰਿਸ਼। ਮੌਸਮ ਵਿਭਾਗ ਦੇ ਵੱਲੋਂ ਆਇਆ ਅਹਿਮ ਅਪਡੇਟ, ਇੱਕ ਹਫ਼ਤੇ ਤੱਕ ਰਹਿ ਸਕਦਾ ਹੈ ਇਸੇ ਤਰ੍ਹਾਂ ਦਾ ਮੌਸਮ। ਕਲਯੁਗੀ ਪਿਓ ਦੇ ਵੱਲੋਂ ਟੱਪੀਆਂ ਗਈਆਂ ਸਾਰੀਆਂ ਹੱਦਾਂ, ਆਪਣੀ ਧੀ ਨਾਲ ਕੀਤਾ ਜਬਰ ਜਨਾਹ। ਪਰਿਵਾਰ ਇਲਾਕਿਆ ਵਾਸੀਆਂ ਦੇ ਵੱਲੋਂ ਦੋਸ਼ੀ ਨੂੰ ਫਾਂਸੀ ਲਗਾਉਣ ਦੀ ਅਪੀਲ। ਸੁਰਖ ਜਵਾਨ ਮੁੰਡੇ ਨੇ ਲਗਾਇਆ ਫਾਹਾ, ਰਾਜਸਥਾਨ ਤੋਂ ਪੰਜਾਬ ਆਪਣੀ ਭੈਣ ਨੂੰ ਆਇਆ ਹੋਇਆ ਸੀ ਮਿਲਣ। ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤਫਤੀਸ਼। ਪੰਜਾਬ ਦੇ ਵਿੱਚ ਨਹੀਂ ਰੁਕ ਰਿਹਾ ਗੋਲੀਆਂ ਚਲਾਉਣ ਦਾ ਸਿਲਸਿਲਾ, ਪੂਰੀ ਤਰ੍ਹਾਂ ਗੜਬੜਾਈ ਹੋਈ ਹੈ ਲਾਅ ਐਂਡ ਆਰਡਰ ਦੀ ਸਥਿਤੀ। ਮੈਡੀਕਲ ਦੁਕਾਨ ਦੇ ਬਾਹਰ ਚੱਲੀਆਂ ਗੋਲੀਆਂ, ਮੁਲਜ਼ਮ ਫਰਾਰ। ਕਰੰਟ ਵਾਲੀ ਤਾਰ 'ਚ ਚਪੇਟ 'ਚ ਆਉਣ ਨਾਲ 15 ਮੱਝਾਂ ਬੁਰੀ ਤਰ੍ਹਾਂ ਝੁਲਸੀਆਂ, ਇੱਕ ਗਰਭਵਤੀ ਮੱਝ ਦੀ ਹੋਈ ਮੌਤ, ਲੋਕਾਂ ਦੇ ਵਿੱਚ ਭਾਰੀ ਰੋਹ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਭਾਜਪਾ ਦੀ ਜਿੱਤ ਤੋਂ ਬਾਅਦ ਭਾਜਪਾ ਦੇ ਰੇਖਾ ਗੁਪਤਾ ਨੂੰ ਦਿੱਲੀ ਦਾ ਸੀਐਮ ਬਣਾਇਆ ਗਿਆ ਹੈ। ਉਹਨਾਂ ਦੇ ਵੱਲੋਂ ਨਵੇਂ ਸੀਐਮ ਨੂੰ ਲੈ ਕੇ ਹਲਫ ਲਿਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਸ਼ਾਲੀਮਾਰ ਬਾਗ 'ਚ ਭਾਜਪਾ ਵਿਧਾਇਕ ਰੇਖਾ ਗੁਪਤਾ ਦਿੱਲੀ ਦੇ 9ਵੇਂ ਮੁੱਖ ਮੰਤਰੀ ਬਣ ਗਏ ਨੇ। ਉਹਨਾਂ ਨੇ ਰਾਮਲੀਲਾ ਮੈਦਾਨ ਦੇ ਵਿੱਚ ਸੀਐਮ ਅਹੁਦੇ ਦੀ ਹਲਫ ਲਈ। ਬੀਜੇਪੀ 'ਚ ਸ਼ਾਮਲ ਰਾਜਾਂ ਦੇ ਵਿੱਚ ਸੀਐਮ, ਡਿਪਟੀ ਸੀਐਮ ਅਤੇ ਹੋਰ ਕਈ ਉੱਘੇ ਹਸਤੀਆਂ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹੀਆਂ। ਰੇਖਾ ਗੁਪਤਾ ਦੇ ਨਾਲ 6 ਮੰਤਰੀਆਂ ਨੇ ਵੀ ਸਹੁੰ ਚੁੱਕੀ। ਇਸ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਹਰਾਉਣ ਵਾਲੇ ਪ੍ਰਵੇਸ਼ ਵਰਮਾ, ਆਸ਼ੀਸ਼ ਸੂਦ, ਮਨਜਿੰਦਰ ਸਿੰਘ ਸਿਰਸਾ, ਰਵਿੰਦਰ ਇੰਦਰਜੀਤ ਸਿੰਘ, ਕਪਿਲ ਮਿਸ਼ਰਾ ਤੇ ਪੰਕਜ ਕੁਮਾਰ ਵੀ ਸ਼ਾਮਲ ਰਹੇ। ਸ਼ਪਥ ਤੋਂ ਪਹਿਲਾਂ ਰੇਖਾ ਗੁਪਤਾ ਨੇ ਸਵੇਰੇ ਮੀਡੀਆ ਦੇ ਨਾਲ ਗੱਲਬਾਤ ਕਰਕੇ ਕਿਹਾ ਸੀ ਕਿ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ।
मैं
मैं रेखा गुप्ता ईश्वर की शपथ लेती हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगी। मैं भारत की प्रभुता और अखंडता अक्षुण्ण रखूंगी। मैं मुख्यमंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगी तथा मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगी।
मैं
मैं रेखा गुप्ता ईश्वर की शपथ लेती हूं कि जो विषय मुख्यमंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मुख्यमंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष या अप्रत्यक्ष रूप से संसूचित या प्रकट नहीं करूंगी।
अब मैं माननीय उपराज्यपाल महोदय से मंत्री परिषद के सदस्यों के मंत्री पद की शपथ दिलाने का अनुरोध करता हूं। श्री प्रवेश साहिब सिंह।
मैं
मैं परवेश साहिब सिंह ईश्वर की शपथ लेता हूं कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा। मैं भारत की प्रभुता और अखंडता को अक्षुण्ण रखूंगा। मैं मंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगा। मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगा।
मैं।
मैं परवेश साहिब सिंह ईश्वर की शपथ लेता हूं कि जो विषय मंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष अथवा अप्रत्यक्ष रूप से संसूचित या प्रकट नहीं करूंगा। जय हिंद।
ਪੰਜਾਬ ਸਰਕਾਰ ਦੇ ਵੱਲੋਂ ਹੁਣ ਡਿਪਰੈਸ਼ਨ ਨੂੰ ਲੈ ਕੇ ਜਿਹੜੇ ਨੌਜਵਾਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਹੈ, ਇੱਕ ਹੈਲਥ ਪਾਲਿਸੀ ਲਿਆਉਣ ਦੀ ਤਿਆਰੀ ਵਿੱਢ ਲਈ ਗਈ ਹੈ। ਜ਼ਿਕਰੇ ਖਾਸ ਹੈ ਕਿ ਕਈ ਨੌਜਵਾਨ ਮਾਪਿਆਂ ਦਾ ਕਰਜ਼ਾ ਚੁੱਕ ਕੇ, ਮਾਪਿਆਂ ਦੇ ਵੱਲੋਂ ਕਰਜ਼ਾ ਚੁੱਕਿਆ ਗਿਆ ਸੀ, ਜ਼ਮੀਨ ਗਹਿਣੀਆਂ ਰੱਖੀਆਂ ਗਈਆਂ ਸੀ, ਉਸ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਸੀ, ਪਰ ਜਿਵੇਂ ਹੀ ਟਰੰਪ ਸਰਕਾਰ ਆਉਂਦੀ ਹੈ ਤਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ। ਅਜਿਹੇ ਦੇ ਵਿੱਚ ਪੰਜਾਬ 'ਚ ਨਸ਼ਾ ਮੁਕਤੀ, ਕਰਜ਼ ਡੁੱਬੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਰੋਕਣ ਦੇ ਲਈ ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨਾਂ ਨੂੰ ਡਿਪਰੈਸ਼ਨ ਤੋਂ ਬਚਾਉਣ ਦੇ ਮੁੱਦਿਆਂ ਨੂੰ ਲੈ ਕੇ ਇੱਕ ਹਰਕਤ ਲਿਆਂਦੀ ਗਈ ਹੈ। ਸਰਕਾਰ ਜਲਦ ਹੀ ਮੈਂਟਲ ਹੈਲਥ ਪਾਲਿਸੀ ਲਿਆਵੇਗੀ। ਇਸ ਦੇ ਵਿੱਚ ਸਰਕਾਰ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪਾਲਿਸੀ ਬਣਾਉਣ ਦੇ ਲਈ ਅਲੱਗ-ਅਲੱਗ ਜਿਹੜੇ ਹਿੱਤ ਧਾਰਕਾਂ ਦੇ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਹੀ ਇਹ ਨੀਤੀ ਤਿਆਰ ਕਰਕੇ ਮਨਜ਼ੂਰੀ ਦੇ ਲਈ ਕੈਬਨਿਟ ਦੇ ਵਿੱਚ ਲਿਆਈ ਜਾਵੇਗੀ। ਇਹ ਦਾਅਵਾ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਸਾਡਾ ਯਤਨ ਹੈ ਕਿ ਪੰਜਾਬ ਰੰਗਲਾ ਪੰਜਾਬ ਬਣੇ। ਸਿਹਤ ਮੰਤਰੀ ਨੇ ਕਿਹਾ ਹੈ ਕਿ ਇਹ ਨੀਤੀ ਤੇ ਬਹੁਤ ਬਰੀਕੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਸਾਰੇ ਵਿਭਾਗਾਂ ਦੇ ਮੰਤਰੀ, ਸਕੱਤਰ, ਨਸ਼ਾ ਮੁਕਤੀ ਦੇ ਲਈ ਕੰਮ ਕਰ ਰਹੇ ਸਿਹਤ ਦੇ ਅਧਿਕਾਰੀ ਵੀ ਸ਼ਾਮਲ ਨੇ। ਇਸ ਦੇ ਲਈ ਪੀਜੀਆਈ ਅਤੇ ਅਖਿਲ ਭਾਰਤੀ ਜਿਹੜਾ ਸੰਸਥਾਨ ਹੈ ਉਸ ਤੇ ਵਿਸ਼ੇਸ਼ ਵਿਗਿਆਨੀ, ਪੰਜਾਬ ਦੇ ਨਿੱਜੀ ਚਿਕਿਤਸਾ, ਐਨਜੀਓ ਅਤੇ ਪੁਲਿਸ ਅਧਿਕਾਰੀਆਂ ਦੀ ਸਲਾਹ ਵੀ ਲਈ ਜਾ ਰਹੀ ਹੈ। ਖਬਰ ਵਿਧਾਨ ਸਭਾ ਹਲਕਾ ਨਾਭਾ ਤੋਂ ਸਾਹਮਣੇ ਆਉਂਦੀ ਪਈ ਆ, ਜਿੱਥੇ ਇੱਕ ਮਤਰੇਏ ਪਿਓ ਦੇ ਵੱਲੋਂ ਆਪਣੀ ਛੋਟੀ ਬੱਚੀ ਦੇ ਨਾਲ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ, ਜਿਸ ਤੋਂ ਬਾਅਦ ਇਲਾਕਾ ਵਾਸੀਆਂ ਦੇ ਵਿੱਚ, ਪਰਿਵਾਰ ਦੇ ਵਿੱਚ ਕਾਫੀ ਰੋਹ ਦੇਖਣ ਨੂੰ ਮਿਲਦਾ ਪਿਆ ਹੈ ਅਤੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਲਗਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਜ਼ਿਕਰੇ ਖਾਸ ਹੈ ਕਿ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਭੋਜੋ ਮਾਜਰੀ ਦਾ ਵਸਨੀਕ ਪ੍ਰਦੀਪ, ਜੋ ਆਪਣੀ 2.5 ਸਾਲਾਂ ਦੀ ਉਮਰ ਦੀ ਬੱਚੀ ਦਾ ਮਤਰੇਆ ਬਾਪ, ਉਸ ਦੇ ਵੱਲੋਂ ਧੀ ਦੇ ਰਿਸ਼ਤੇ ਨੂੰ ਤਾਰ-ਤਾਰ ਕੀਤਾ ਗਿਆ। ਆਪਣੀ 2.5 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਛੋਟੀ ਬੱਚੀ ਜਿਸ ਦੀ ਉਮਰ ਬਹੁਤ ਛੋਟੀ ਸੀ, ਪ੍ਰਦੀਪ ਦਾ ਤੀਸਰਾ ਵਿਆਹ ਸੀ ਅਤੇ ਉਹ ਦੋ ਧੀਆਂ ਆਪਣੇ ਨਾਲ ਲੈ ਕੇ ਆਈ ਹੋਈ ਸੀ। 2.5 ਸਾਲ ਦੇ ਕਰੀਬ ਉਮਰ ਦੀ ਬੱਚੀ ਦੇ ਉਸਦੇ ਪਹਿਲੇ ਵਿਆਹ ਦੀ ਸੀ। ਪ੍ਰਦੀਪ ਦੀ ਚਾਚੀ ਨੇ ਇਸ ਬਾਬਤ ਅਹਿਮ ਜਾਣਕਾਰੀ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਇਹ ਕਾਰਵਾਈ ਆਰੰਭ ਦਿੱਤੀ ਗਈ ਹੈ। ਦੂਸਰੇ ਪਾਸੇ ਪਿੰਡ ਦੇ ਸਰਪੰਚ ਦੇ ਵੱਲੋਂ ਕਿਹਾ ਗਿਆ ਹੈ ਕਿ ਅਜਿਹੇ ਲੋਕਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਨਾਲ ਵੀ ਬਲਾਤਕਾਰ ਕਰਿਆ ਮੁੰਡੇ।
ਮੁੰਡੇ ਦਾ ਨਾਂ ਕੀ ਹੈ?
ਪ੍ਰਦੀਪ ਸਿੰਘ ਜੀ।
ਅੱਛਾ, ਤੇ ਉਹ ਕੁੜੀ ਕਿੰਨੀ ਕੁ ਦੇਰ ਦੀ ਹੈ?
ਕੁੜੀ ਤਾਂ ਜੀ ਮੈਨੂੰ ਲੱਗਦਾ 2 ਕੁ ਸਾਲ ਦੀ ਹੋਣੀ ਜੀ, 2-2.5 ਕੁ ਸਾਲ ਦੀ।
ਤੇ ਬੱਚੀਆਂ ਦੋ ਨੇ, ਇੱਕ ਹੋਰ ਕੁੜੀ ਵੀ ਹੈ?
ਹਾਂਜੀ, ਦੋ ਬੇਟੀਆਂ ਨੇ ਜੀ।
ਅੱਛਾ, ਫਿਰ ਇਹ ਦੱਸਿਆ ਕਿਹਨੇ ਤੁਹਾਨੂੰ, ਰੌਲਾ ਕਿਹਨੇ ਪਾਇਆ?
ਦੱਸਿਆ ਜੀ ਉਹਨੇ, ਕੁੜੀ ਨੇ ਹੀ ਪਾਇਆ ਜੀ, ਮਾਂ ਨੇ ਕੁੜੀ ਦੀ ਨੇ।
ਅੱਛਾ।
ਹਾਂਜੀ।
ਤੇ ਉਹ ਕੀ ਕਹਿੰਦੀ ਹੈ, ਕਿੰਨੀ ਕੁ ਦੇਰ ਤੋਂ ਕਰ ਰਿਹਾ ਇਹ ਕੰਮ ਗਲਤ ਹੈ?
ਪਤਾ ਨਹੀਂ ਜੀ, ਪਹਿਲਾਂ ਕੁੜੀ ਦੇ ਜੀ ਮੂੰਹ 'ਤੇ ਕਾਫੀ ਦਾਗ ਪਏ ਹੋਏ ਸੀਗੇ। ਕੁੜੀ ਨਾਲ ਵੈਸੇ ਪਹਿਲਾਂ ਵੀ ਜੀ ਉਹ ਕਰਦਾ ਸੀ, ਇਹ ਕੁੱਟਦਾ ਮਾਰਦਾ ਵੀ ਸੀਗਾ ਕੁੜੀ ਨੂੰ ਕਹਿੰਦੇ। ਉਹ ਹੀ ਦੱਸ ਰਹੀ ਹੈ, ਉਹਦੀ ਕੁੜੀ ਦੀ ਮਾਂ ਹੀ ਦੱਸ ਰਹੀ ਹੈ ਇਹ ਗੱਲ ਵੀ ਕੁੜੀ ਨੂੰ ਕੁੱਟਦਾ ਮਾਰਦਾ, ਕੁੜੀ ਨੂੰ ਚੱਕ ਕੇ ਕਦੇ ਪਾਣੀ ਵਾਲੇ ਪਾਈਪਾਂ ਉਹ 'ਚ ਸਿੱਟਦਾ ਹੁੰਦਾ ਢੋਲ 'ਚ, ਕਦੇ ਉਹਦੇ ਮੂੰਹ 'ਚ ਮਿਰਚਾਂ ਪਾਉਂਦਾ ਜੀ, ਕਦੇ ਕੁਛ ਐਵੇਂ ਦੀਆਂ ਗੱਲਾਂ ਕਰਦਾ ਜੀ ਕੁੜੀ ਨਾਲ।
ਅੱਛਾ। ਅੱਛਾ। ਅੱਛਾ।
ਹਾਂਜੀ।
ਤੇ ਹੁਣ ਇਹਨੇ ਹਰਕਤ ਕਦੋਂ ਕਰੀ ਹੈ?
ਹੁਣ ਇਹ ਜੀ ਰਾਤ ਕਰੀ ਹੋਈ ਹੈ ਜੀ, ਰਾਤ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਹੀ ਕਰਦੇ ਵੀ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹ ਗੱਲ ਦਾ। ਬੱਚੇ ਨੂੰ ਕੱਲ੍ਹ ਨੂੰ ਜੇ ਕੋਈ ਹੋਰ ਵੀ ਕਿਸੇ ਹੋਰ ਬੱਚੇ ਨਾਲ ਵੀ ਕਰੂਗਾ, ਸਾਡੇ ਵੀ ਧੀਆਂ ਭੈਣਾਂ ਨੇ ਜੀ ਘਰੇ।
ਨਹੀਂ ਨਾਲੇ
ਅਸੀਂ ਤਾਂ
ਨਹੀਂ ਨਾਲੇ ਪਿੰਡ ਦੇ ਵਾਸੀ ਕਹਿੰਦੇ ਨੇ ਵੀ ਵਿਆਹ ਨਹੀਂ ਹੋਇਆ ਪਿਆ, ਐਵੇਂ ਲਿਆ ਕੇ ਰੱਖੀ ਹੋਈ ਹੈ।
ਹਾਂਜੀ, ਵਿਆਹ ਨਹੀਂ ਜੀ ਇਹਦਾ ਹੋਇਆ ਹੋਇਆ, ਇਹ ਐਂ ਲੈ ਕੇ ਆਏ ਨੇ।
ਕਿੱਥੋਂ ਦੀ ਇਹ ਕੁੜੀ ਹੈ?
ਕੁੜੀ ਜੀ ਇਹ ਮੋਗੇ ਕੋਲ ਦੀ ਹੈ ਜੀ, ਜੀਰੇ ਕੋਲ ਦੀ।
ਅੱਛਾ।
ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਸੱਜੂ ਹੈ ਜੀ।
ਪਿੰਡ ਕਿਹੜਾ ਹੈ?
ਪਿੰਡ ਭੋਜੋ ਮਾਜਰੀ ਜੀ।
ਮੌਜੂਦਾ ਸਰਪੰਚ ਹੋ ਤੁਸੀਂ?
ਹਾਂਜੀ, ਮੇਰੇ ਘਰ ਵਾਲੀ ਸਰਪੰਚ ਨਹੀਂ ਹੈ ਜੀ।
ਕੀ ਨਾਂ ਉਹਨਾਂ ਦਾ?
ਬਲਵਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਅੱਜ?
ਗੱਲ ਜੀ ਸਵੇਰੇ ਸਾਨੂੰ ਪਤਾ ਲੱਗਿਆ ਜੀ, ਰਾਤ ਕੋਈ ਉੱਥੇ ਮੁੰਡਾ ਸਾਡੇ ਜੀ ਭਗਤ ਆ ਜੀ, ਉਹ ਊਂ ਤਾਂ ਮਾੜੀ ਦੀ ਸੇਵਾ ਸੂਵਾ ਕਰਦਾ ਜੀ। ਉਹਨੇ ਛੋਟੀ ਜਿਹੀ ਬੱਚੀ ਨਾਲ ਗਲਤ ਹਰਕਤ ਕਰੀ ਜੀ।
ਜਿਹੜਾ ਮਾੜੀ ਦੀ ਸੇਵਾ ਕਰਦਾ, ਉਹਦਾ ਨਾਂ ਕੀ ਹੈ?
ਪ੍ਰਦੀਪ ਸਿੰਘ ਜੀ।
ਉਹ ਪਿੰਡ ਦਾ ਹੀ ਹੈ?
ਪਿੰਡ ਦਾ ਹੀ ਹੈ ਜੀ, ਹਾਂਜੀ।
ਤੇ ਕੀ ਕਰੀ ਆ ਉਹਨੇ ਮਾੜੀ ਹਰਕਤ?
ਮਾੜੀ ਹਰਕਤ, ਕੁੜੀ ਨਾਲ ਗਲਤ ਕੰਮ ਕਰਿਆ ਜੀ।
ਕਿੰਨੇ ਕੁ ਸਾਲ ਦੀ ਹੈ ਕੁੜੀ ਉਹ?
2-2.5 ਸਾਲ ਦੀ ਹੈ ਜੀ।
ਤੇ ਉਹਦਾ ਵਿਆਹ ਦੂਜਾ ਹੈ?
ਦੂਜਾ ਵਿਆਹ ਹੈ ਜੀ ਕੁੜੀ ਦਾ।
ਐ ਨਾ ਜੀ, ਤੁਸੀਂ ਹਰਕਤਾਂ ਤੁਸੀਂ ਐ ਮੰਨ ਲਓ ਬਹੁਤ ਮਾੜੀ ਕਰੀ ਆ ਜੀ। ਇਹਦਾ ਬਹੁਤ ਬੱਚਿਆਂ ਦੇ ਜਾ ਕੇ, ਸਾਡੇ ਬੱਚਿਆਂ ਤੇ ਜਾ ਕੇ ਵੀ ਅਸਰ ਪੈਣਾ। ਹਾਂ, ਬਹੁਤ ਜ਼ਿਆਦਾ ਨੁਕਸਾਨ ਕਰਿਆ ਬੰਦੇ ਨੇ ਜੀ ਇਹਨੇ।
ਇਹ ਤੁਹਾਨੂੰ ਲੱਗਦਾ ਨਹੀਂ ਮੁੰਡਾ ਅਸਰ?
ਬਹੁਤ ਜ਼ਿਆਦਾ ਅਸਰ ਪਊਗਾ ਜੀ, ਬਹੁਤ ਜ਼ਿਆਦਾ ਅਸਰ ਪਊਗਾ ਜੀ, ਬਹੁਤ ਜ਼ਿਆਦਾ ਅਸਰ ਪੈਣਾ ਜੀ। ਇਹਦੀ ਮਾਂ ਨੇ ਵੀ ਕਹਾ ਇਹਦੀ ਮੁੰਡੇ ਦੀ ਸਹੀ ਦਿੰਦੀ ਹੈ ਜੀ। ਠੀਕ ਹੈ ਨਾ ਉਹ
ਇਹ ਮੁੰਡੇ ਦੀ ਮਾਂ ਦਾ ਕੀ ਨਾਂ ਹੈ?
ਜਸਵੀਰ ਕੌਰ।
ਜਸਵੀਰ ਕੌਰ ਨਹੀਂ ਹੈਗੀ ਉਹਦੇ ਨਾਲ ਜਸਵੀਰ ਜੀ।
ਕੀ ਮੁੰਡੇ ਦੀ ਜਿਹੜੀ ਮਾਂ ਹੈ, ਉਹ ਕਿਹਦੇ ਹੱਕ 'ਚ ਬੋਲਦੀ ਹੈ?
ਉਹ ਮੁੰਡੇ ਦੇ ਹੱਕ 'ਚ ਬੋਲਦੀ ਹੈ ਜੀ।
ਇੰਨਾ ਗਲਤ ਕੰਮ ਹੋਣ ਦੇ ਬਾਵਜੂਦ?
ਬਹੁਤ ਬਹੁਤ ਜ਼ਿਆਦਾ ਗਲਤ ਹੋਣ ਨਾਲ ਵੀ ਮੁੰਡੇ ਦੇ ਹੱਕ 'ਚ ਬੋਲਦੀ ਹੈ ਜੀ ਉਹ।
ਅੱਛਾ।
ਹਾਂ ਜੀ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਬਸ ਇਹ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ,
ਨਹੀਂ।
ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਜੀ।
ਮਾਂ ਤੇ ਵੀ ਹੋਣੀ ਚਾਹੀਦੀ।
ਨਾਲ ਇਹਦੀ ਮਾਂ ਤੇ ਵੀ ਹੋਣੀ ਚਾਹੀਦੀ ਹੈ, ਉਹਦੇ ਤੇ ਵੀ ਹੋਣੀ ਚਾਹੀਦੀ ਹੈ, ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ ਗੱਲ। ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ ਬਸ ਸਰਕਾਰ।
ਪਿੰਡ
ਉਹ ਜਮਾਦਰੀ ਹੋਇਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਗਲਤ ਕੰਮ ਹੋਇਆ ਇਸ ਸੰਬੰਧੀ?
ਇਹ ਜਿਹੜਾ ਹੋਇਆ ਬਹੁਤ ਜ਼ਿਆਦਾ ਗਲਤ ਕੰਮ ਹੋਇਆ ਜੀ ਅਤੇ ਇੰਨਾ ਹੋਣਾ ਨਹੀਂ ਚਾਹੀਦਾ ਸੀ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਆਈ ਹੈ ਮੁੰਡੇ ਨੂੰ ਉਮਰ ਭਰ ਦੀ ਸਜ਼ਾ ਹੀ ਹੋਵੇ, ਨਹੀਂ ਤਾਂ ਫਾਂਸੀ ਹੋਵੇ ਸਿੱਧੀ ਜੀ। ਜਿਹੜਾ ਕੋਈ ਉਹਦੀ ਮਾਂ ਦਾ ਹੱਥ ਪੂਰਾ ਜੀ, ਉਹਦੀ ਮਾਂ ਉਹਨੂੰ ਉੱਥੇ ਜਾ ਕੇ ਲੈ ਕੇ ਆਈ ਹੈ ਜੀ।
ਹੁਣ ਦੇ ਨਾਲ ਕੌਣ ਰਲਿਆ ਹੋਇਆ ਹੈ?
ਮਾਂ ਹੈ ਉਹਦੀ ਮਦਦ ਕਰ ਰਹੀ ਹੈ ਜੀ। ਇਹ ਤਾਂ ਮੇਰੀ ਇਹੀ ਮੰਗ ਹੈ ਜੀ, ਮਾਂ ਨੂੰ ਵੀ ਨਾਲ ਹੁਣ ਬਣਦੀ ਕਾਰਵਾਈ ਹੋਣੀ ਚਾਹੀਦੀ। ਇਹੀ ਮੰਗ ਹੈ, ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਵਿੱਚੇ ਮੁੰਡੇ ਨੂੰ ਵਿੱਚੇ ਮਾਂ ਨੂੰ, ਉਹਨਾਂ ਦੋਨਾਂ ਦੀ ਕਾਰਵਾਈ ਪੂਰੀ ਹੋਣੀ ਚਾਹੀਦੀ।
अलेज्ड रेप केस है और 2 साल की बच्ची आई, किसी विलेज विलेज से लेके आए हैं उसे। अभी हमने उसको एग्जामिन किया है, टेस्ट रिपोर्ट्स अभी भेजे हैं, बट रिपोर्ट्स अवेटेड है। देखिए, पुलिस इन्फॉर्मेशन हो चुकी है, पुलिस वाले भी लेडी कांस्टेबल्स और लेडी सब इंस्पेक्टर वो लोग आए हैं। अभी हमने इंफॉर्मेशन देके जो भी ड्यू फॉर्मेलिटीज़ है हमने कर दिया, सैंपल्स ले लिया, अभी वो खरड़ भेजेंगे, रिपोर्ट आएगी।
ਬੱਚੀ ਦੀ ਏਜ ਕਿੰਨੀ ਹੈ ਜੀ?
3 साल, लगभग 3 साल की बच्ची है।
ਸਾਨੂੰ ਵੀ ਲੜਕੀ ਐਡਮਿਟ ਹੈ ਇੱਕ ਹਸਪੀਟਲ, ਕੋਈ ਰੇਪ ਦਾ ਉਹਦੇ ਨਾਲ ਅਸੌਲਟ ਹੋਇਆ। ਜਸਟ ਉਹ 2.5 ਤੋਂ 3 ਸਾਲ ਦੀ ਇੱਕ ਬੇਟੀ ਹੈ। We will not declare her name and anything. Medical ਉਹਦਾ ਚੱਲ ਰਿਹਾ, ਇਸ ਤੋਂ ਬਾਅਦ FIR lodge ਹੋਏਗੀ ਅਤੇ ਬਾਕੀ ਪ੍ਰੋਸੀਡਿੰਗਸ ਹੋਣਗੀਆਂ।
ਕੋਈ ਇਸ ਸੰਬੰਧੀ ਗ੍ਰਿਫਤਾਰੀ ਤੁਹਾਨੂੰ ਪਤਾ ਲੱਗਿਆ ਹੋਵੇ ਕੋਈ ਹੈ ਜੀ?
ਨਹੀਂ, ਫਿਲਹਾਲ ਅੱਗੇ ਇਨਵੈਸਟੀਗੇਸ਼ਨ ਚੱਲ ਜਾਏਗਾ। ਫਿਲਹਾਲ ਕੋਈ ਮੇਰੀ ਇਨਵੈਸਟੀਗੇਸ਼ਨ 'ਚ ਅਜੇ ਕੋਈ ਅਰੈਸਟ ਨਹੀਂ ਹੈ।
ਕਿੱਥੇ ਆਈ ਹੈ ਇਹ, ਕਿੱਥੋਂ ਆਈ ਹੈ ਤੁਹਾਨੂੰ?
ਸਾਨੂੰ ਸਿਵਲ ਹਸਪੀਟਲ ਤੋਂ ਰੁਕਾ ਆਇਆ ਸੀਗਾ ਸਾਨੂੰ ਅਤੇ ਉਹਦੀ ਇਨਫੋਰਮੇਸ਼ਨ 'ਤੇ ਅਸੀਂ ਫਿਰ ਸਿਵਲ ਹਸਪੀਟਲ ਪਹੁੰਚੇ।
ਅੱਛਾ ਜੀ। ਤੇ ਹੁਣ ਫਰਦਰ ਕੀ ਕਾਰਵਾਈ ਤੁਹਾਡੇ ਵੱਲੋਂ ਅਮਲ 'ਚ ਲਿਆਂਦੀ ਗਈ ਹੈ?
ਅਸੀਂ ਲੜਕੀ ਦਾ FIR lodge ਕੀਤੀ, ਸਟੇਟਮੈਂਟ ਲੈ ਕੇ, ਅਤੇ ਮੈਡੀਕਲ ਕਰਵਾਇਆ।
FIR number ਕਿੰਨਾ ਹੈ ਜੀ?
ਖਬਰ ਮੋਗਾ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਕਿ ਇੱਕ ਸ਼ਖਸ ਦੇ ਵੱਲੋਂ ਜਵਾਨੀ ਦੀ ਉਮਰ ਦੇ ਵਿੱਚ ਫਾਹਾ ਲੈ ਲਿਆ ਗਿਆ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਗਏ ਹੈ। ਜ਼ਿਕਰੇ ਖਾਸ ਹੈ ਕਿ ਇਹ ਸ਼ਖਸ ਰਾਜਸਥਾਨ ਤੋਂ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ। ਮੋਗਾ ਦੇ ਕੋਟਕਪੂਰਾ ਬਾਈਪਾਸ ਨੇੜੇ ਰਹਿਣ ਵਾਲੇ ਅਸ਼ੋਕ ਨੇ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮਿਲੀ ਜਾਣਕਾਰੀ ਮੁਤਾਬਕ ਅਸ਼ੋਕ ਰਾਜਸਥਾਨ ਦਾ ਰਹਿਣ ਵਾਲਾ ਸੀ ਅਤੇ ਉਹ ਆਪਣੀ ਭੈਣ ਕੋਲ ਇੱਥੇ ਆਇਆ ਹੋਇਆ ਸੀ। ਇਸ ਤੋਂ ਬਾਅਦ ਜਦੋਂ ਉਸ ਦੀ ਭੈਣ ਸਵੇਰੇ ਆਉਂਦੀ ਹੈ ਚਾਹ ਦੇਣ ਦੇ ਲਈ ਕਮਰੇ ਦੇ ਵਿੱਚ, ਤਾਂ ਅਸ਼ੋਕ ਨੇ ਫਾਹਾ ਲਿਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
क्या नाम आपका?
बाबूलाल।
बाबूलाल जी, जो डेथ हुई है वो किसकी हुई है, कैसे हुई है, क्या नाम था उसका?
उसका नाम अशोक था और मेरा साला लगता है और वहाँ पे रहता था, मेरे पास में ही रहता था। जब रात को मैंने फ़ोन भी किया उसको 9-10 बजे, मैं कहा पहले तो फ़ोन किया, मैं दवाई दिला ला बच्चों को, मैं वो घर बीमार है। बोला तू ले आगा, मेरे पास बैटरी चार्ज नहीं है और तू ले आ दवाई दिला स्कूटी पर जाकर। मैं कहा चल ठीक, मैं दवाई ले आके आया। फिर इसने मेरे को 9:45 बजे फ़ोन लगाया, बोला क्या हुआ कि ले आया दवाई? मैं कहा ले आया। बोला चल ठीक है, बोला मैं कहा बस हो जा। इतनी बात हुई। सुबह वो मेरी इसकी बहन एक और रहती है, एक तो मेरे घरवाली, एक वो आई सुबह, वो मेरे पास भी रहती है उधर। वो सुबह चाय बनाने के लिए आई, आके देखा वो ये लुम्ब रहा भाई, भाई मैं फांसी खा ली उसने। अभी वो आई भाजी भाजी का, हमने तो कपड़े ही नहीं पाए। हमने मैं क्या हो गया, क्या बोला, बोला अशोक लटका पड़ा। मैं भाज के देखा आगे तो ऐसे खड़ा जैसे आदमी खड़ा हो जैसे। फिर मैंने उसका रस्सी उसी खोली, क्या पता मैं सांस सूस होए, मैं ऐसे ही भाई हो जाता है। आगे देखा मरा हुआ था।
कितनी उम्र थी इसकी?
इसकी मैं 24 साल थी लगभग।
काम क्या करता था?
ये ऑटो चलाता था।
ऑटो चलाता था। कितने भाई थे?
पांच भाई थे।
बहन कितनी थी?
चार बहनें।
ये कहाँ का रहने वाला है?
राजस्थान का।
राजस्थान कौन जगह का?
नागौर जिला, डीडवाना ते सिंगरावट कलां।
इसका नाम क्या है?
अशोक कुमार।
पिता का नाम?
जगदीश। वो तो हमको पता ही नहीं लगा कोई हमारे को इसको हमको तो आज पता लगा।
उसके बारे में नहीं था सर उसको, ये भी हमें अभी आज ही पता
था कुछ ऐसा?
हैं?
नहीं, पता नहीं शायद।
हमारे को तो पता नहीं लग रहा अभी, हमको पता हो फिर तो फिर बताइए।
आज संन्यासी जी की डेड बॉडी लेके आओ, स्टेटस की सारा?
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੈੱਡ ਬੋਡੀ ਸਾਨੂੰ ਕੋਟਕਪੂਰਾ ਬਾਈਪਾਸ ਤੋਂ ਝੁੱਗੀਆਂ ਚੋਂ ਮਿਲੀ ਹੈ। ਇਹ ਵਿਅਕਤੀ ਅਸ਼ੋਕ ਕੁਮਾਰ ਨਾਂ ਦਾ ਵਿਅਕਤੀ ਹੈ, ਜਿਹਨੇ ਕਿ ਉੱਥੇ ਖੁਦਕੁਸ਼ੀ ਕੀਤੀ ਹੈ। ਇਹ ਆਪਦੇ ਜੀਜੇ ਕੋਲੇ ਰਹਿੰਦਾ ਸੀ, ਇੱਥੇ ਆਟੋ ਰਿਕਸ਼ਾ ਚਲਾਉਂਦਾ ਸੀ ਇਹ, ਤੇ ਇਹ ਇੱਥੇ ਮੁਰਤਰੀ ਦੇ ਵਿੱਚ ਲਿਆ ਕੇ ਰੱਖੀ ਗਈ ਹੈ ਤੇ ਉਹ ਹੁਣ ਪੁਲਿਸ ਅਗਲੀ ਕਾਰਵਾਈ ਕਰੂ। ਇਹ ਉਮਰ ਤਕਰੀਬਨ ਇਹਦੀ 20 ਤੋਂ 25 ਦੇ ਵਿੱਚ ਵਿੱਚ ਹੋਊਗੀ, ਇੰਨੀ ਕੁ ਉਮਰ ਦਾ ਲੱਗਦਾ, ਜਾਂਗੇ ਜੀ ਹੈ ਮੁੰਡਾ। ਇਹ ਕਹਿੰਦੇ ਵੀ ਟੀ ਰਿਕਸ਼ਾ ਚਲਾਉਂਦਾ ਸੀਗਾ। ਇਹ ਸਾਨੂੰ ਸੋਸਾਇਟੀ ਨੂੰ ਮੈਂ ਕਿਹਾ ਮੋਹਕਮ ਸਿੰਘ ਨੇ ਇੰਚਾਰਜ ਨੇ ਸਾਨੂੰ ਸੋਸਾਇਟੀ ਨੂੰ ਫੋਨ ਕੀਤਾ ਵੀ ਆ ਪੁਲਿਸ ਨੇ ਵੀ ਡੈੱਡ ਬੋਡੀ ਇਹਦੀ ਅਸੀਂ ਉੱਥੋਂ ਜਾ ਕੇ ਲਾਹ ਕੇ ਤੇ ਇੱਥੇ ਲਿਆ ਕੇ ਮੁਰਤਰੀ 'ਚ ਰੱਖ ਚੱਲੇ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਤਰ੍ਹਾਂ ਗੜਬੜਾਈ ਹੋਈ ਹੈ। ਪੰਜਾਬ ਦੇ ਵਿੱਚ ਹਰ ਰੋਜ਼ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ। ਤਾਜ਼ਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮੈਡੀਕਲ ਸਟੋਰ ਦੇ ਬਾਹਰ ਗੋਲੀਆਂ ਚੱਲੀਆਂ ਨੇ। ਪ੍ਰੀਤ ਮੈਡੀਕਲ ਸਟੋਰ ਬਟਾਲਾ ਦੇ ਬਾਹਰ ਅਣਪਛਾਤਿਆਂ ਦੇ ਵੱਲੋਂ ਜਿਹੜੇ ਮੋਟਰਸਾਈਕਲ ਤੇ ਆਉਂਦੇ ਆ, ਮੈਡੀਕਲ ਸਟੋਰ ਦੇ ਬਾਹਰ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਆ। ਤਸਵੀਰਾਂ ਸੀਸੀਟੀਵੀ ਦੀਆਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇਸ ਮਾਮਲੇ ਨੂੰ ਲੈ ਕੇ ਜਿਹੜੇ ਨੌਜਵਾਨਾਂ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ, ਪੁਲਿਸ ਦਾ ਕਹਿਣਾ ਹੈ ਕਿ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਐਸਐਚਓ ਸਾਹਿਬ, ਕੀ ਕੰਪਲੇਂਟ ਆਈ ਤੇ ਕੀ ਹੋਇਆ ਜੀ?
ਜਸਟ 10 ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਵੀ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ-ਬਾਹਰ ਜਲੰਧਰ ਰੋਡ ਤੋਂ ਕੋਈ ਮੋਟਰਸਾਈਕਲ ਦੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤੇ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰਦੇ ਹਾਂ, ਜਲਦੀ ਤੋਂ ਜਲਦੀ ਅਸੀਂ ਇਹਨਾਂ ਨੂੰ ਕਰ ਲਾਂਗੇ ਟ੍ਰੇਸ।
ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਖੋਲ ਮਿਲੇ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ?
ਨਹੀਂ। ਹਾਂਜੀ, ਦੇਖ ਰਹੇ ਹਾਂ ਜੀ, ਅਜੇ ਚੈੱਕ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ।
ਕੁਲਵੰਤ ਜੀ, ਇਹ ਕਿਹਦੀ ਦੁਕਾਨ ਹੈ ਤੇ ਕੀ ਹੋਇਆ?
ਪ੍ਰੀਤ ਮੈਡੀਕਲ ਸਟੋਰ ਤੋਂ ਬੋਲਣ ਡਿਆ।
ਅੱਛਾ ਜੀ।
ਤੇ ਦੋ ਬੰਦੇ ਆਏ ਆ।
ਅੱਛਾ ਜੀ।
ਮੁੰਡੇ ਦੋ, ਉਹਨਾਂ ਗੋਲੀ ਚਲਾਈ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਫਿਰ ਚੱਲ ਗਏ ਸਿੱਧੇ, ਰੋਂਗ ਸਾਈਡ ਹੀ ਆਏ ਆ।
ਇਹ ਹਵਾਈ ਫਾਇਰ ਕੀਤੇ ਕਿ ਸਿੱਧੇ ਕੀਤੇ?
ਸਿੱਧੇ ਹੀ ਕੀਤੇ ਆ।
ਕਿਸੇ ਦੇ ਲੱਗੇ ਤਾਂ ਨਹੀਂ ਜਾਨੀ?
ਨਹੀਂ, ਕੋਈ ਨਹੀਂ ਲੱਗਾ ਹੋਇਆ।
ਕਿਸੇ ਨਾਲ ਪਹਿਲਾਂ ਕੋਈ ਧਮਕੀ ਜਾਂ ਫਰੋਤੀ ਦੀ ਕਾਲ?
ਨਹੀਂ, ਕੋਈ ਗੱਲ।
ਚਲੋ ਇਦਾਂ ਹੀ ਆਏ ਤੇ ਫਾਇਰ। ਕੋਈ ਕਦੀ ਫਰੋਤੀ ਦੀ ਕਾਲ ਨਹੀਂ ਆਈ?
ਨਹੀਂ।
ਕਿੰਨੇ ਕੁ ਲੋਕ ਸੀ ਇੱਥੇ ਜਦੋਂ ਇਹ ਫਾਇਰ ਹੋਏ?
ਕੁਛ ਵੀ ਨਹੀਂ ਹੈ, ਮੈਂ ਕਿਹਾ ਮੈਂ ਇੱਧਰ ਬੈਠਾ, ਉਹ ਭਤੀਜਾ ਉੱਧਰ ਬੈਠਾ ਵਾ। ਤੇ ਬਸ ਆਪਾਂ ਕੰਮ ਡੇ ਕਰਨ, ਉਹ ਆਪਣਾ ਕੰਮ ਕਰਨ ਡਿਆ, ਮੈਂ ਆਪਣਾ ਡਿਆ ਇੱਧਰ ਕਰਨ।
ਖਬਰ ਅਬੋਹਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮੱਝਾਂ ਜਿਹੜੀਆਂ ਕਿ ਬਿਜਲੀ ਵਾਲੀ ਤਾਰ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ, ਜਿਸ ਕਰਕੇ 15 ਮੱਝਾਂ ਬੁਰੀ ਤਰ੍ਹਾਂ ਝੁਲਸ ਗਈਆਂ ਨੇ, ਜਿਸ ਦੇ ਵਿੱਚ ਇੱਕ ਗਰਭਵਤੀ ਮੱਝ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਹ ਦੇਖਣ ਨੂੰ ਮਿਲਦਾ ਪਿਆ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਬੋਹਰ ਤੋਂ। ਅਬੋਹਰ ਦੇ ਅਜੀਤ ਨਗਰ ਖੇਤਾਂ ਦੇ ਵਿੱਚ ਮੱਝਾਂ ਚਰਨ ਦੇ ਲਈ ਗਈਆਂ ਹੋਈਆਂ ਸਨ। ਤਕਰੀਬਨ 15 ਜਿਹੜੀਆਂ ਮੱਝਾਂ ਵਾ ਉਹਨਾਂ ਨੂੰ ਕਰੰਟ ਲੱਗ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਹਾਲਤ ਕਾਫੀ ਵਿਗੜੀ ਹੋਈ ਹੈ। ਜਾਣਕਾਰੀ ਦੇ ਮੁਤਾਬਕ ਮੁਹੰਮਦ ਖਾਨ ਨਿਵਾਸੀ ਅਜੀਤ ਨਗਰ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਕਰੀਬ 20 ਮੱਝਾਂ ਨੂੰ ਖੇਤਾਂ ਦੇ ਵਿੱਚ ਚਰਾਉਣ ਦੇ ਲਈ ਗਿਆ ਹੋਇਆ ਸੀ, ਪਰ ਅਜੀਤ ਨਗਰ ਦੇ ਨਜ਼ਦੀਕ ਇੱਕ ਖੇਤ ਮਾਲਕ ਵੱਲੋਂ ਆਪਣੇ ਖੇਤਾਂ ਦੇ ਆਸੇ-ਪਾਸੇ ਬਲੇਡ ਵਾਲੀ ਤਾਰ ਦੇ ਵਿੱਚ ਕਰੰਟ ਛੱਡਿਆ ਹੋਇਆ ਸੀ, ਜਿਸ ਤੋਂ ਬਾਅਦ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ।
ਕੀ ਨਾਮ ਕੀ ਹੈ ਤੁਹਾਡਾ ਵੀਰੇ?
ਮੁਹੰਮਦ ਖਾਨ ਜੀ।
ਅੱਛਾ, ਕਿੰਨੀਆਂ ਗਾਵਾਂ ਤੁਸੀਂ ਲੈ ਕੇ ਆ ਰਹੇ ਸੀ ਇੱਥੇ?
20 ਗਾਈਆਂ ਲੈ ਕੇ ਆ ਰਹੇ ਸੀ ਜੀ।
ਅੱਛਾ।
ਇੱਧਰ ਚਾਰੇ ਛੱਡਣ ਆਏ ਸਵੇਰੇ 7 ਵਜੇ।
ਜੀ ਜੀ।
15 ਗਾਈਆਂ ਨਾਲ ਲੱਗ ਗਈਆਂ ਸੀਗੀਆਂ।
ਅੱਛਾ ਅੱਛਾ।
ਤੇ 15 ਦੂਜੀਆਂ ਤੋਂ ਬਚਾ ਲਈਆਂ ਤੇ ਇੱਕ ਦੀ ਮੌਤ ਹੋ ਗਈ।
ਅੱਛਾ, ਨਾਲ ਅੱਛਾ, 15 ਹੀ 15 ਨਾਲ ਲੱਗ ਗਏ ਹੈਂ।
ਨਾਲ ਦੇ ਨਾਲ। ਹਾਂ, ਨਾਲ ਲੱਗ ਗਈਆਂ ਸੀ ਤੇ ਇਹਨਾਂ ਨੇ ਸਿੱਧੀ ਲਾਈਟ ਲਾ ਰੱਖੀ।
ਜੀ ਜੀ।
ਕਰੰਟ ਵਾਲੀ ਦੂਜੀ ਕੁੰਡੀ ਲਾ ਰੱਖੀ ਹੈਗੀ।
ਠੀਕ ਹੈ। ਠੀਕ ਹੈ। ਕੀ
ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ, ਕੰਪਲੀਟ ਕਰਤੀ ਸੀ?
ਕੰਪਲੀਟ ਕਰਤੀ।
ਠੀਕ ਹੈ, ਠੀਕ।
ਜੀ ਤੇ ਠੀਕ।
ਠੀਕ ਹੈ, ਠੀਕ ਹੈ ਜੀ।
ਇਹ ਜੀ ਆਪਣਾ ਇਹਨਾਂ ਦੂਜੇ ਨੇ ਸਾਨੂੰ ਇੱਕ ਬਜਰੰਗ ਦਲ ਨੇ ਪੱਤਰ ਦਿੱਤਾ ਮੈਨੂੰ।
ਜੀ।
ਪੱਤਰ ਨੂੰ ਵਾਚ ਕੇ ਤੇ ਜੋ ਬਣਦੀ ਕਾਰਵਾਈ ਕਰ ਰਹੇ ਆ। ਇਹਨਾਂ ਕਿਹਾ ਵੀ ਇੱਕ ਗਊ ਕਰੰਟ ਲੱਗ ਕੇ ਮਰ ਗਈ।
ਜੀ ਜੀ।
ਜਿਹੜਾ ਰੱਖੀ ਹੋਈ ਸੀ ਗਾਂ ਤੇ ਉਹ ਕਿਤੇ ਸਵੇਰੇ ਜਦੋਂ ਕੱਢੀ ਨੌਰੇ ਦੇ ਵਿੱਚੋਂ ਤੇ ਨਾਲ ਜਿਹੜਾ ਇੱਕ ਜ਼ਿਮੀਂਦਾਰ ਨੇ ਖੇਤ ਨੂੰ ਤਾਰ ਲਾਈ ਹੋਈ ਸੀ, ਉਹ ਗਊ ਮਰ ਗਈ ਹੈ ਮਲਕੀਤ ਸਿੰਘ ਨੇ।
ਜੀ। ਜੀ। ਜੀ ਜੀ।
ਠੀਕ ਹੈ ਜੀ।
ਜੀ ਜੀ।
ਤੇ ਮੁਹੰਮਦ ਖਾਨ ਦੀ ਗਾਂ ਸੀ।
ਜੀ ਜੀ।
ਤੇ ਬਣਦੀ ਫਰਦਰ ਕਾਰਵਾਈ ਕਰਕੇ ਇਹਦਾ ਪੋਸਟਮਾਰਟਮ ਕਰਾਉਣੇ ਲਾਸ਼ ਦਾ।
ਸੋ ਇਹ ਸਨ ਹੁਣ ਤੱਕ ਦੀਆਂ ਤਾਜ਼ਾ ਅਹਿਮ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can TV Punjabi ਦੇ ਨਾਲ।